ਔਰ ਪਿਆਰੇ ਕੈਡਿਟਸ, ਬੱਚਿਆਂ ਔਰ ਬੱਚੇ, ਆਪ ਸਭ ਨੇ ਮੈਨੂੰ ਇੱਥੇ ਮੌਕਾ ਦਿੱਤਾ ਅੱਜ ਵਾਤਾਵਰਨ ਦੀ ਗੱਲ ਕਰਨ ਦੇ ਉੱਪਰ। ਆਪਾਂ ਹੁਣੇ ਹੀ ਪਲਾਂਟਸ ਲਗਾ ਕੇ ਆਏ ਆ, ਠੀਕ ਹੈ? ਉਹਦੇ ਚੋਂ ਕੁਝ ਬੱਚੇ ਤੁਹਾਡੇ ਚੋਂ ਸੀਗੇ ਉੱਥੇ, ਠੀਕ ਹੈ? ਪਰ ਤੁਹਾਨੂੰ ਪਤਾ ਹੈ, ਇਹ ਐਨਵਾਇਰਮੈਂਟ ਦਾ ਟੌਪਿਕ ਜਿਹੜਾ ਵਾ, ਉਹ ਥੋੜਾ ਸਾਲ ਪਹਿਲੋਂ ਸਾਰਿਆਂ ਵਾਸਤੇ ਕਰਨਾ ਉਹਦਾ ਤੇ ਲਾਗੇ ਉਹਦਾ ਪਾਣੀ ਦਾ ਇੰਤਜ਼ਾਮ ਹੋਵੇ ਤੇ ਲਾਗੇ ਉਹਨੂੰ ਸਾਂਭਣ ਦਾ ਕੋਈ ਇੰਤਜ਼ਾਮ ਹੋਵੇ, ਹਨਾ? ਐਸ ਜਗ੍ਹਾ ਨਹੀਂ ਲਾ ਦੇਣਾ ਜਿੱਥੇ ਕੋਈ ਵੇਖਣ ਵਾਲਾ ਹੀ ਨਾ ਹੋਵੇ, ਹਨਾ? ਤੇ ਉਹਦਾ ਉਹਦਾ ਇੰਤਜ਼ਾਮ ਕਰਕੇ ਰੱਖੋ ਤੇ ਉਹ ਤੁਸੀਂ ਫੀਲ ਕਰੋਗੇ ਜਦੋਂ ਆਪਣੇ ਜਨਮ ਦਿਨ ਤੇ ਲਾ ਲਓ ਤੇ ਬਹੁਤ ਵਧੀਆ। ਹਰ ਜਨਮ ਦਿਨ ਤੇ, ਹਰ ਸਾਲ ਬਾਅਦ ਤੁਸੀਂ ਵੇਖੋ, ਜਦੋਂ ਮੈਂ ਵਧ ਰਹੀ ਹਾਂ, ਜਦੋਂ ਮੈਂ ਵਧ ਰਿਹਾ ਹਾਂ ਉਦੋਂ। ਉਹ ਕਾਰਨ ਕੀ ਉਹਦਾ? ਟਰੀਜ਼ ਬਹੁਤ ਜ਼ਿਆਦਾ ਹੈ। ਇਹਦਾ ਮਤਲਬ ਇਹ ਹੈ ਕਿ ਇਹ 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 ਪ੍ਰਤੱਖ ਹੋ ਗਿਆ, ਇਹ ਪਤਾ ਲੱਗ ਗਿਆ ਕਿ ਪਲਾਂਟਸ ਜਿਹੜੇ ਨੇ ਉਹ ਗਰਮੀ ਘੱਟ ਕਰਦੇ ਨੇ ਤੇ ਜੇਕਰ ਪਲਾਂਟਸ ਜ਼ਿਆਦਾ ਤੋਂ ਜ਼ਿਆਦਾ ਲਗਾਏ ਜਾਣ ਤੇ ਜੇ ਦੋ ਤਿੰਨ ਡਿਗਰੀ ਦਾ ਫਰਕ ਪੈ ਜਾਏ ਤੇ ਸਰੀਰ ਨੂੰ ਕਿੰਨਾ ਰਿਲੀਫ ਮਿਲੇਗਾ। ਕਈ ਇਹਦੇ 'ਚ ਮੈਂ ਥੋੜਾ ਜਿਹਾ ਐਡੀਸ਼ਨ ਹੋਰ ਕਰ ਦਿੰਦਾ। ਦੇਖੋ, ਆਪਾਂ ਹਵਾ ਲੈ ਰਹੇ ਹਾਂ, ਆਕਸੀਜਨ ਲੈ ਰਹੇ ਹਾਂ ਸਭ, ਠੀਕ ਹੈ? ਇਹ ਤਾਂ ਨਹੀਂ ਇਕੱਲੇ ਆਰਟਸ ਵਾਲੇ ਲੈ ਰਹੇ ਆ, ਇਕੱਲੇ ਕਮਰਸ ਵਾਲੇ ਲੈ ਰਹੇ ਆ, ਇਕੱਲੇ ਸਾਇੰਸ ਵਾਲੇ ਲੈ ਰਹੇ ਆ, ਸਾਰੇ ਲੈ ਰਹੇ ਆ। ਪਾਣੀ ਸਭ ਨੇ ਪੀਣਾ, ਪਾਣੀ ਸਭ ਨੇ ਆਪਣਾ ਖਰਚ ਕਰਨਾ ਹੈ। ਇਸ ਮਿੱਟੀ 'ਚੋਂ ਜੋ ਉੱਗ ਰਿਹਾ ਹੈ ਉਹ ਸਭ ਨੇ ਖਾਣਾ ਹੈ। ਤੋ ਇਸ ਲਈ ਇਹ ਸਬਜੈਕਟ ਜਿਹੜਾ ਵਾ ਇਕੱਲੇ ਸਾਇੰਸ ਸਟੂਡੈਂਟ ਦਾ ਨਹੀਂ ਹੋਣਾ ਚਾਹੀਦਾ, ਸਾਰਿਆਂ ਦਾ ਹੋਣਾ ਚਾਹੀਦਾ, ਐਵਰੀਵਨ। ਮਤਲਬ ਕਿ ਇਹ ਜਿਹੜੇ ਆਪਾਂ ਲੋਕ ਬੈਠੇ ਆ, ਆਪਾਂ ਉਹ ਉਹਨਾਂ ਨੂੰ ਕਹਿ ਸਕਦੇ ਹਾਂ, ਸਾਰਿਆਂ ਲੋਕਾਂ। ਹਾਂ, ਪਾਣੀ ਕੌਣ ਬਚਾਏਗਾ? ਦੇਸ਼ ਦੀ ਰੱਖਿਆ ਕੌਣ ਕਰੂਗਾ? ਠੀਕ ਹੈ, ਅੱਜ ਤੋਂ ਬਾਅਦ ਮੈਂ ਹੋਣਾ ਚਾਹੀਦਾ, ਠੀਕ ਹੈ ਜੀ? ਬਸ ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਸਭ ਦਾ ਸ਼ੁਕਰਗੁਜ਼ਾਰ। ਨਹੀਂ, ਕੌਣ ਬਚਾਏਗਾ?
ਵਾਤਾਵਰਨ ਦੀ ਰੱਖਿਆ ਕੌਣ ਕਰੇਗਾ? ਵਾਤਾਵਰਨ ਦੀ ਰੱਖਿਆ ਕੌਣ ਕਰੇਗਾ? ਪਾਣੀ ਕਰੇਗਾ? ਵਾਤਾਵਰਨ ਦੀ ਰੱਖਿਆ ਕੌਣ ਕਰੇਗਾ? ਪਾਣੀ ਕੌਣ ਬਚਾਏਗਾ? ਵਾਤਾਵਰਨ ਦੀ ਰੱਖਿਆ ਕੌਣ ਕਰੇਗਾ?